ਗੋਂਡ ਮਹੱਲਾ ਪੰਜਵਾ। ਰਾਮ ਰਾਮ ਸੰਗ ਕਰ ਵਿਵਹਾਰ।
ਇਹ ਸਾਧ ਸੰਗਤ ਜੀ ਪਰਮੇਸ਼ਰ ਦਾ ਨਾਮ ਹੈ। ਵਾਹਿਗੁਰੂ ਦਾ ਚੌਥਾ ਪਾਦ ਰਾਮ ਸ਼ਬਦ ਹੈ। ਪਹਿਲਾ ਵਾਸਦੇਵ ਹੈ, ਦੂਜਾ ਹਰ ਹੈ, ਤੀਜਾ ਗੋਬਿੰਦ ਹੈ, ਚੌਥਾ ਰਾਮ ਸ਼ਬਦ ਹੈ। ਸੋ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੱਸਦੇ ਹਨ, ਹੇ ਭਾਈ,
ਰਾਮ ਰਾਮ ਸੰਗ ਕਰ ਵਿਵਹਾਰ।
ਰਾਮ ਜੋ ਰਮਿਆ ਹੋਇਆ ਪਰਮੇਸ਼ਰ ਹੈ, ਰਾਮ ਜੋ ਬਾਗ ਦੀ ਨੇ ਆਨੰਦ ਦੇਣ ਵਾਲਾ ਹੈ, ਉਹਦੇ ਨਾਲ ਆਪਣਾ ਵਿਹਾਰ ਪਾਓ, ਜਪਣ ਜਪਾਉਣ ਰੂਪ।
ਰਾਮ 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 ਪ੍ਰਾਨ ਆਧਾਰ।
ਰਾਮ ਨੂੰ ਮਨ ਦੇ ਅੰਦਰ ਵਸਾ, ਰਾਮ ਦੇ ਤਾਈਂ ਰਸਨਾ ਤੇ ਵਸਾ, ਰਾਮ ਦੇ ਤਾਈਂ ਪ੍ਰਾਣਾਂ ਦਾ ਆਸਰਾ ਬਣਾ ਲੈ।
ਰਾਮ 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 Kirtan ਗਾਏ।
ਰਾਮ ਰਾਮ ਰਮਿਆ ਹੋਇਆ ਜੋ ਰਾਮ ਹੈ, ਰਾਮ ਬਾਗ ਵੀ ਨਹੀਂ, ਰਾਮ ਆਨੰਦ ਦੇਣ ਵਾਲਾ ਜੋ ਪਰਮੇਸ਼ਵਰ ਹੈ, ਉਹਦੇ Kirtan ਜਸ ਨੂੰ ਗਾਉਣਾ ਕਰ।
ਰਮਤ ਰਾਮ ਸਭ ਰਹਿਓ ਸਮਾਏ।
ਰਮਤ ਸੁੰਦਰ ਦਾ ਨਾਮ ਹੈ, ਰਮਤ ਰਮਿਆ ਹੋਇਆ ਜੋ ਵਿਆਪਕ ਰਾਮ ਹੈ, ਉਹ ਸਾਰਿਆਂ 'ਚ ਮਿਲ ਰਿਹਾ ਹੈ।
ਸੰਤ ਜਨਾ ਮਿਲ ਬੋਲੋ ਰਾਮ।
ਸੰਤਾਂ ਭਗਤਾਂ ਜਨਾਂ ਦੇ ਨਾਲ ਮਿਲ ਕੇ ਰਾਮ ਜੋ ਸੁੱਧ ਸਰੂਪ ਪਰਮੇਸ਼ਰ ਹੈ, ਉਸ ਰਾਮ ਦਾ ਨਾਮ ਬੋਲਣਾ ਕਰੋ।
ਸਭ ਤੇ ਨਿਰਮਲ ਪੂਰਨ ਕਾਮ।
ਇਹ ਸਾਰਿਆਂ ਕੰਮਾਂ ਚੋਂ ਨਿਰਮਲ ਚਿੱਤ ਨੂੰ ਉਜਲ ਕਰਨ ਵਾਲਾ, ਮਲ ਰੁਖੇ ਪਵਰਨ ਦੀ ਮਹਿਲ ਮੇਟਣ ਵਾਲਾ, ਸਾਰਿਆਂ ਕੰਮਾਂ ਨੂੰ ਧਰਮ ਅਰਥ ਕਾਮ ਮੋਖ ਨੂੰ ਪੂਰੇ ਕਰਨ ਵਾਲਾ ਹੈ, ਪੂਰਨ ਕਾਮ ਅਚਾਹ ਕਰਨ ਵਾਲਾ ਹੈ, ਸਾਰੀਆਂ ਇੱਛਾ ਨੂੰ ਮੇਟਣ ਵਾਲਾ ਹੈ।
ਰਹਾਉ। ਰਾਮ ਰਾਮ ਧਨ ਸੰਚ ਭੰਡਾਰ।
ਇਹ ਭਾਈ ਰਮਿਆ ਹੋਇਆ ਜੋ ਰਾਮ ਹੈ, ਤਿਸ ਦੇ ਨਾਮ ਰੂਪੀ ਧਨ ਨੂੰ ਆਪਦੇ ਹਿਰਦੇ ਰੂਪੀ ਭੰਡਾਰੇ 'ਚ ਸੰਚ ਇਕੱਤਰ ਕਰ।
ਰਾਮ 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 ਕਰ ਆਹਾਰ।
ਇਹ ਭਾਈ ਰਾਮ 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 ਕਰ ਆਹਾਰ। ਰਾਮ ਕਈ ਸਾਧ ਸੰਗਤ ਜੀ ਪਰਸਰਾਮ ਨੂੰ ਕਹਿੰਦੇ ਹਨ, ਕਈ ਰਾਮ ਬਲਭੱਦਰ ਨੂੰ ਕਹਿੰਦੇ ਬਲਰਾਮ, ਕਈ ਰਾਮ ਰਾਮਚੰਦਰ ਜੀ ਨੂੰ ਤ੍ਰੇਤੇ ਦੇ ਅਵਤਾਰ ਨੂੰ ਕਹਿੰਦੇ ਹਨ। ਜੱਲਣ ਜੱਟ ਨੂੰ ਕਿਸੇ ਨੇ ਪੁੱਛਿਆ ਸੀ, ਤੂੰ ਕਿਹੜੇ ਰਾਮ ਦਾ ਜਾਪ ਕਰਦਾ ਹੈ? ਏਕ ਰਾਮ ਦਸਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭ ਹੂੰ ਤੇ ਨਿਆਰਾ। ਜੱਲਣ ਜੱਟ ਕਹਿੰਦਾ, ਆਕਾਰ ਰਾਮ ਦਸ਼ਰਥ ਕਾ ਬੇਟਾ, ਦੇਹ ਧਾਰਨ ਵਾਲਾ ਰਾਮ ਦਸ਼ਰਥ ਦਾ ਪੁੱਤਰ ਹੋਇਆ ਰਾਮਚੰਦਰ ਜੀ ਵਿਸ਼ਨੂੰ ਦੇ ਅਵਤਾਰ। ਸਕਾਰ ਰਾਮ ਦਾ ਘਟ ਘਟ ਮੇ ਲੇਟਾ, ਸਕਾਰ ਜਿਹੜਾ ਜੀਵ ਰਾਮ ਹੋ ਕੇ ਘਟਾ ਘਟਾ 'ਚ ਲੇਟ ਰਿਹਾ, ਮਿਲ ਰਿਹਾ ਹੈ ਚਾਰ ਖਾਣੀਆਂ ਦੇ। ਬਿੰਦੂ ਰਾਮ ਕਾ ਸਗਲ ਪਸਾਰਾ, ਬਿੰਦੂ ਮਾਇਆ ਸਗਲ ਜਿਹੜਾ ਰਾਮ ਹੈ ਉਸ ਦਾ ਸਾਰਾ ਪਸਾਰਾ ਪਸਰਿਆ ਹੋਇਆ ਹੈ। ਨਿਰਗੁਣ ਰਾਮ ਸਭੂ ਤੇ ਨਿਆਰਾ, ਜਿਹੜਾ ਨਿਰਾਕਾਰ ਰਾਮ ਉਹ ਸਾਰਿਆਂ ਤੋਂ ਸੰਗ ਹੈ, ਮੈਂ ਉਹਨੂੰ ਜਪਦਾ। ਇਉਂ ਜੱਲਣ ਜੱਟ ਨੂੰ ਉੱਤਰ ਦਿੱਤਾ ਹੈ। ਸੋ ਇਸ ਪ੍ਰਕਾਰ ਕਹਿੰਦੇ ਹਨ,
ਰਾਮ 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 ਕਰ ਆਹਾਰ।
ਇਹ ਭਾਈ ਰਮਿਆ ਜੋ ਰਾਮ ਹੈ, ਰਾਮ ਪ੍ਰਕਾਸ਼ ਰੂਪ ਜੋ ਰਾਮ ਹੈ, ਉਹਦੇ Simran ਕਰਨਾ ਜਿਹੜਾ ਇਹੋ ਹੀ ਆਪਣਾ ਖੁਰਾਕ ਬਣਾ, ਭੋਜਨ ਬਣਾ।
ਰਾਮ ਰਾਮ ਵੀਸਰ ਨਹੀਂ ਜਾਏ,
ਰਮਿਆ ਹੋਇਆ ਜੋ ਰਾਮ ਪਰਮੇਸ਼ਰ ਹੈ, ਇਹ ਪਿਆਰਿਆ ਕਦੇ ਭੁੱਲ ਨਹੀਂ ਜਾਣਾ ਚਾਹੀਦਾ।
ਕਰ ਕਿਰਪਾ ਗੁਰ ਦੀਆ ਬਤਾਏ।
ਕਿਰਪਾ ਦ੍ਰਿਸ਼ਟੀ ਕਰਕੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੱਸ ਦਿੱਤਾ ਹੈ।
ਰਾਮ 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 ਸਦਾ ਸਹਾਇ,
ਰਮਿਆ ਹੋਇਆ ਜੋ ਰਾਮ ਹੈ ਅਤੇ ਰਾਮ ਬਾਗ ਦੀ ਨਿਆਈ ਰਾਮ ਆਨੰਦ ਦੇਣ ਵਾਲਾ ਹੈ, ਉਹ ਸਦਾ ਸਦਾ ਸਹਾਇਤਾ ਕਰਨ ਵਾਲਾ ਹੈ।
ਰਾਮ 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 ਲਿਵ ਲਾਏ।
ਇਹ ਭਾਈ ਰਾਮ ਜੋ ਰਾਮਚੰਦਰ ਜੀ ਨੂੰ ਪੈਦਾ ਕਰਨ ਵਾਲਾ ਹੈ, ਕ੍ਰਿਸ਼ਨ ਨੂੰ ਪੈਦਾ ਕਰਨ ਵਾਲਾ ਹੈ, ਜਿਸ ਦੀ ਬਾਬਤ ਕਿਹਾ ਹੈ, ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦੇ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ, ਬੜੇ ਬੜੇ ਮੁੰਦੇ ਦੇ ਕਈ ਯੁਗ ਤਿੰਨੀ ਤਨ ਤਾਇਆ, ਕਿੰਨੀ ਤੇਰਾ ਅੰਤ ਨਾ ਪਾਇਆ। ਜਿਸ ਤੋਂ ਰਾਮਚੰਦਰ ਜੀ ਨੂੰ ਬਲ ਲੈ ਕੇ ਦੇਸਰ ਮਾਰਿਆ, ਜਿਸ ਤੋਂ ਬਲ ਲੈ ਕ੍ਰਿਸ਼ਨ ਕੰਸ ਨੂੰ ਕੇਸਾਂ ਤੋਂ ਪਟਕ ਕੇ ਮਾਰਿਆ ਹੈ, ਜਿਸ ਦੇ ਬਲ ਕਰਕੇ ਬਲਭੱਦਰ ਨੇ ਬੇਅੰਤ ਰਾਜਿਆਂ ਦਾ ਮੁਕਾਬਲਾ ਕੀਤਾ ਹੈ, ਉਹ ਰਮਿਆ ਹੋਇਆ ਰਾਮ ਹੈ। ਉਸ ਦੇ ਰਾਮ ਰਾਮ
ਰਾਮ ਰਾਮ ਰਾਮ ਸਦਾ ਸਹਾਇ,
ਸਦਾ ਉਹ ਸਹਾਇਤਾ ਕਰਨ ਵਾਲਾ ਹੈ ਕਿਰਪਾ ਕਰਕੇ।
ਰਾਮ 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 ਲਿਵ ਲਾਏ।
ਇਹ ਭਾਈ ਰਾਮ ਸੁੰਦਰ ਜੋ ਰਾਮ ਰਮਿਆ ਹੋਇਆ ਹੈ, ਇਸ ਰਾਮ ਦੇ ਨਾਂ ਚ ਲਈ ਬਿਰਤੀ ਨੂੰ ਜੋੜਨਾ ਕਰ।
ਰਾਮ ਰਾਮ ਜਪ ਨਿਰਮਲ ਭਏ,
ਜਿਨ੍ਹਾਂ ਨੇ ਰਾਮ ਸੁੰਦਰ ਰਾਮ ਨੂੰ ਜਪਿਆ, ਉਹ ਨਿਰਮਲ ਉਜਲ ਹੋ ਗਏ ਹਨ।
ਜਨਮ ਜਨਮ ਕੇ ਕਿਲਵਿਖ ਗਏ।
ਉਹਦੇ ਇੱਕ ਜਨਮ ਦੇ ਕੀ ਜਨਮਾਂ ਜਨਮਾਂਤਰਾਂ ਦੇ ਸਾਰੇ ਪਾਪ ਚਲੇ ਗਏ।
ਰਾਮ ਤ ਰਾਮ ਜਨਮ ਮਰਨ ਨਿਵਾਰੈ,
ਜੋ ਉਚਾਰਦਾ ਹੈ ਰਾਮ ਦੇ ਨਾਮ ਨੂੰ, ਉਹਦੇ ਜੰਮਣ ਮਰਨ ਨੂੰ ਮੇਟ ਲੈਂਦਾ ਹੈ ਪੁਰਖ।
ਉਚਰਤ ਰਾਮ ਭੈ ਪਾਰ ਉਤਾਰੈ।
ਜੋ ਉਚਾਰਦਾ ਸੱਚੇ ਪਾਤਸ਼ਾਹ ਦੇ ਨਾਮ ਨੂੰ, ਉਹ ਸੰਸਾਰ ਸਮੁੰਦਰ ਦੇ ਪਾਰ ਪਰਿਵਾਰ ਨੂੰ ਵੀ ਪਾਰ ਉਤਾਰ ਲੈਂਦਾ, ਆਪ ਵੀ ਉਤਰ ਜਾਂਦਾ ਹੈ।
ਸਭ ਤੇ
ਜਪਣ ਵਾਲੇ ਨੂੰ ਰਾਮ ਦੇ ਨੂੰ ਸੰਸਾਰ ਦੇ ਭੈ ਤੋਂ ਪਾਰ ਉਤਾਰ ਦਿੰਦਾ ਹੈ ਨਾਮ।
ਊਚ ਰਾਮ ਪਰਗਾਸ,
ਕਿਉਂ ਸਾਰਿਆਂ ਨਾਲੋਂ ਉੱਚਾ ਪਈ ਰਾਮ ਪਰਮੇਸ਼ਰ ਦਾ ਰਮੰਤੀ ਰਾਮਾ ਉਹਦਾ ਪ੍ਰਕਾਸ਼ ਹੈ।
ਨਿਸਬਾਸਰ ਜਪ ਨਾਨਕ ਦਾਸ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੇ ਤੈਂ ਉਹ ਪ੍ਰਕਾਸ਼ ਸਾਰਿਆਂ ਤੋਂ ਉੱਚਾ ਪਾਉਣਾ ਹੈ, ਰਾਤ ਨੇ ਗੁਰੂ ਸਾਹਿਬ ਜੀ ਕਹਿੰਦੇ ਦਾਸ ਬਣ ਕੇ, ਸੇਵਕ ਬਣ ਕੇ ਜਪਿਆ ਕਰ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ। ਇਹ ਰਾਮ ਕਵਚ ਕਿਹਾ ਹੈ, ਇਹ ਸੰਜੋਗ ਹੀ ਨਿਆਈ ਹੈ ਮੰਤਰ। ਬਹੁਤ ਸਾਰੇ ਲੋਕ ਕਹਿੰਦਾ ਜਿਨ੍ਹਾਂ ਨੇ ਜਾਪ ਕੀਤਾ ਸੂਰਮਿਆਂ ਨੇ, ਜਦੋਂ ਜੰਗ 'ਚ ਜਾਂਦੇ ਹੈ ਉਹਨਾਂ ਦੇ ਕੋਈ ਸ਼ਸਤਰ ਨਹੀਂ ਲੱਗਦਾ। ਇਸ ਨਾਮ ਦੇ ਉਚਾਰਨੇ ਕਰਕੇ ਬਹੁਤ ਜਨ ਗੁਰ ਕਵਿ ਜਿਹੜੇ ਪਹਿਲੇ ਗੁਰੂ ਸ਼ਬਦ ਆਏ ਹੈ, ਇਹਨਾਂ ਦੀ ਸੰਜੋਗ ਪੈ ਰਹੀ ਹੈ। ਕਿਤੇ ਚਲੇ ਜਾਣ ਕੋਈ ਹਥਿਆਰ, ਕਿਸੇ ਦੀ ਮੰਤਰ ਜੰਤਰ, ਕਿਸੇ ਦਾ ਕੋਈ ਅਸਰ ਨਹੀਂ ਹੁੰਦਾ। ਇਸ ਪ੍ਰਕਾਰ ਇਹ ਨਾਮ ਮੰਤਰ ਹਨਗੇ ਮਹਾਰਾਜ ਦੇ।
ਗੋਂਡ ਮਹੱਲਾ ਪੰਜਵਾ। ਉਨ ਕਉ ਖਸਮ ਕੀਨੀ ਠਾਕ ਹਾਰੇ,
ਜਿਨ੍ਹਾਂ ਨੇ ਪਰਮੇਸ਼ਰ ਦਾ ਭਜਨ ਕੀਤਾ ਹੈ, ਉਨਕੋ ਠਾਕ ਕੀਨੀ,
ਉਨ ਕੋ ਖਸਮ ਕੀਨੀ ਠਾਕ ਹਾਰੇ।
ਉਹਨਾਂ ਦੇ ਤਾਈਂ ਖਸਮ ਅਕਾਲ ਪੁਰਖ ਜਿਹੜਾ ਠਾਕਣ ਵਾਲਾ ਹੈ, ਰੋਕਣ ਵਾਲਾ ਹੈ ਸਾਰਿਆਂ ਦੇ ਤਾਈਂ ਕਾਲ ਦੇ ਰਾਹੀਂ। ਅਤੇ ਉਨਕੋ ਖਸਮ ਕੀਨੀ, ਉਨਕੋ
ਉਨ ਕੋ ਖਸਮ ਕੀਨੀ ਠਾਕ ਹਾਰੇ।
ਜਿਹੜੇ ਠਾਕਣ ਵਾਲੇ ਸੀ ਨਾ ਵਾਹਿਗੁਰੂ ਦੇ ਰਾਹ ਵੱਲੋਂ, ਕਾਮ ਕ੍ਰੋਧ ਲੋਭ ਮੋਹ, ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਖਸਮ ਨੇ ਠਾਕ ਰੋਕ ਪਾਤੀ ਤੇ ਉਹ ਹਾਰ ਗਏ ਵਿਕਾਰ, ਹੁਣ ਰੋਕ ਨਹੀਂ ਸਕਦੇ। ਕਖਾਇ ਦੋਸ਼ ਆਦਿਕ ਕਾਮ ਕ੍ਰੋਧ ਬਿਰਤੀ ਜਦੋਂ ਪਰਮੇਸ਼ਰ ਵੱਲ ਜਾਂਦੀ ਹੈ, ਕੋਈ ਰੋਕਣ ਨੂੰ ਸਮਰੱਥ ਨਹੀਂ, ਸਭ ਵਿਕਾਰ ਨਿਵਰਤ ਹੋ ਗਏ ਉਹਨਾਂ ਦੇ।
ਦਾਸ ਸੰਗ ਤੇ ਮਾਰ ਬਿਦਾਰੇ।
ਇਹ ਸੇਵਕ ਦੇ ਸੰਗ ਜਿਹੜੇ ਚਿੰਬੜੇ ਸੀ ਨਾ ਮਗਰ, ਗੁਰੂ ਸਾਹਿਬ ਜੀ ਅੰਗ ਸੰਗ ਆਏ ਸੇਵਕਾਂ ਦੇ, ਉਹਨਾਂ ਦੇ ਵਿਵੇਕ ਰੂਪੀ ਸ਼ਸਤਰ ਦੇ ਨਾਲ ਮਾਰ ਕੇ ਸਿੱਟ ਦਿੱਤੇ, ਅੰਦਰੋਂ ਬਾਹਰ ਕੱਢ ਦਿੱਤੇ ਵਿਕਾਰ।
ਗੋਬਿੰਦ ਭਗਤ ਕਾ ਮਹਿਲ ਨਾ ਪਾਇਆ।
ਦਾਸ ਦੇ ਸੰਗੀ ਹੋ ਕੇ ਮਾਰਨ ਨੇ, ਮਾਰ ਕੇ ਬਜ਼ਾਰ ਤੇ ਹੁਸ਼ਿਆਰ ਹੋ ਕੇ ਨਾਸ ਕਰ ਦਿੱਤੇ।
ਗੋਬਿੰਦ ਭਗਤ ਕਾ ਮਹਿਲ ਨਾ ਪਾਇਆ।
ਜੋ ਗੋਬਿੰਦ ਦੇ ਭਗਤ ਆ, ਉਹਨਾਂ ਦਾ ਮਹਿਲ ਹਿਰਦੇ ਵਿੱਚ ਇਹਨਾਂ ਨੂੰ ਟਿਕਾ ਨਹੀਂ ਪਾਇਆ, ਸਾਰੇ ਨਿਕਲ ਗਏ ਉਹਨਾਂ ਦੇ ਹਿਰਦੇ ਚੋਂ, ਅੰਤःਕਰਨ ਚ ਨਹੀਂ ਰਹੇ ਹਨ।
ਗੋਬਿੰਦ ਭਗਤ ਕਾ ਮਹਿਲ ਨਾ ਪਾਇਆ।
ਜਿਹੜੇ ਗੋਬਿੰਦ ਦੇ ਭਗਤਾਂ ਦਾ ਮਹਿਲ ਜੋ ਅੰਤःਕਰਨ ਹੈ, ਉਹਦੇ ਚ ਵਾਸਾ ਨਹੀਂ ਵਿਕਾਰਾਂ ਨੂੰ ਪਾਇਆ, ਇਹ ਕੱਢ ਦਿੱਤੇ ਆ ਮਹਾਰਾਜ ਨੇ।
ਰਾਮ ਜਨਾ ਮਿਲ ਮੰਗਲ ਗਾਇਆ।
ਮਹਾਰਾਜ ਉਹਨਾਂ ਨੇ ਕੀ ਯਤਨ ਕੀਤਾ ਸੀ ਜਿਨ੍ਹਾਂ ਦੇ ਹਿਰਦੇ 'ਚ ਨਹੀਂ ਇਹ ਟਿਕ ਸਕੇ। ਕਹਿੰਦੇ ਰਾਮ ਦੇ ਭਗਤ ਜਨਾਂ ਨੇ ਮਹਾਰਾਜ ਦਾ ਮੰਗਲ ਜਸ ਗਾਉਣਾ ਕੀਤਾ, ਜਸ ਗਾਉਣੇ ਕਰਕੇ ਵਿਕਾਰ ਪੋਹ ਨਹੀਂ ਸਕੇ।
ਸਗਲ ਸ੍ਰਿਸ਼ਟ ਕੇ ਪੰਜ,
ਸੌਂ ਜਾ ਬੰਗਾਲਾ ਸਿਆ, ਸੌਂ ਜਾ ਕਰਨਾ।
ਸਗਲ ਸ੍ਰਿਸ਼ਟ ਕੇ ਪੰਜ ਸਿਕਦਾਰ।
ਸਾਰੇ ਸ੍ਰਿਸ਼ਟੀ ਦੇ ਪੰਜ ਜਿਹੜੇ ਸਿਕਦਾਰ ਥਾਣੇਦਾਰ ਹਨਗੇ, ਤਹਿਤ ਬਿਠਾਉਣ ਵਾਲੇ ਹਨ, ਆਪਦਾ ਸਿੱਕਾ ਬਿਠਾ ਕੇ ਆਪਦੇ ਅਧੀਨ ਰੱਖਦੇ ਆ ਸਭਨਾਂ ਦੇ ਤਾਈਂ।
ਰਾਮ ਭਗਤ ਕੇ ਪਾਣੀ ਹਾਰ।
ਜੋ ਰਾਮ ਪਰਮੇਸ਼ਰ ਦੇ ਭਗਤ ਆ, ਉਹਨਾਂ ਦੇ ਪਾਣੀ ਭਰਨ ਵਾਲੇ ਬਣੇ ਹੋਏ ਆ, ਸੇਵਕ ਟਹਿਲੂਏ ਬਣੇ ਹੋਏ ਆ। ਇਹ ਸੇਵਕ ਇਸ ਪ੍ਰਕਾਰ ਬਣੇ ਹਨ। ਜਿਹੜਾ ਲੋਭ ਹੈ ਸਾਧ ਸੰਗਤ ਜੀ, ਇਹ ਸਾਰਿਆਂ ਨੂੰ ਕੁੱਤੇ ਹਲਕੇ ਦੀ ਨਹੀਂ ਖਰਾਬ ਕਰਦਾ ਹੈ। ਉਹਨਾਂ ਗੁਰਮੁਖਾਂ ਨੂੰ ਲੋਭ ਮੁਕਤ ਦਾ ਪ੍ਰਾਪਤ ਕੀਤਾ, ਇਸ ਕਰਕੇ ਪਾਣੀ ਭਰਨ ਵਾਲੇ ਬਣ ਗਏ। ਜਿਹੜਾ ਮੋਹ ਹੈ ਸਰੀਰਾਂ ਦਾ ਮੋਹ ਨਾਸ਼ ਕਰਦਾ, ਉਹਨਾਂ ਨੂੰ ਮੋਹ ਸਾਧ ਸੰਗਤ ਜੀ ਪਰਮੇਸ਼ਰ 'ਚ ਪਾਇਆ, ਇਸ ਕਰਕੇ ਪਾਣੀ ਭਰਨ ਵਾਲੇ ਬਣ ਗਏ। ਜਿਹੜਾ ਕ੍ਰੋਧ ਹੈ ਸਾਧ ਸੰਗਤ ਜੀ, ਇਹ ਜਿਹੜਾ ਇਹ ਵੀ ਖਰਾਬ ਕਰਦਾ, ਉਹਨਾਂ ਦੇ ਸਰੀਰ ਆਲਸ ਕਰੇ, ਇਹਦੇ ਤੇ ਗੁੱਸਾ ਕਰਦੇ। ਜਿਵੇਂ ਇੱਕ ਮਹਾਤਮਾ ਸੀ, ਪਾਲੇ 'ਚ ਉੱਠਣ ਨੂੰ ਚਿੱਤ ਨਾ ਕਰੇ। ਉਹਨਾਂ ਨੇ ਕਿਹਾ ਚੰਗਾ ਵੀ ਤੈਂ ਅੱਜ ਮੈਨੂੰ ਆਖ ਦਿੱਤੀ ਹੈ। ਜੁੱਲੀ ਸਣੇ ਵਿੱਚ ਤਲਾਬ ਵੜ ਗਿਆ। ਤਲਾਬ 'ਚ ਵੜ ਕੇ ਉੱਤੇ ਬਹਿ ਗਿਆ ਕਿਨਾਰੇ ਤੇ, ਬੜੀ ਹਵਾ ਠੰਡੀ ਵਗੇ। ਕਹਿਣ ਲੱਗੇ ਇੱਥੇ ਬੈਠਾ, ਕਹਿੰਦੇ ਕੱਲ੍ਹ ਨੂੰ ਆਲਸ ਨਾ ਕਰੇ, ਇਹਨੂੰ ਚੰਗੀ ਸਿੱਖਿਆ ਦਿੰਦਾ। ਇਸ ਪ੍ਰਕਾਰ ਇਹ ਜਿਹੜੇ ਸਾਧ ਸੰਗਤ ਜੀ ਕ੍ਰੋਧ ਆਦਿ ਕਹੇ ਵੀ ਪਾਣੀ ਭਰਨ ਵਾਲੇ ਬਣ ਗਏ, ਦਾਸ ਬਣ ਗਏ। ਇਸੇ ਪ੍ਰਕਾਰ ਕਾਮ ਕਾਮ ਸਭ ਜਗ ਕਹੇ, ਕਾਮ ਨਾ ਜਾਣੇ ਕੋਏ, ਜੇਤੀ ਮਨ ਕੀ ਕਾਮਨਾ ਕਾਮ ਕਹਾਵੇ ਸੋਏ।
ਰਹਾਉ।
ਜਿੰਨੀਆਂ ਮਨ ਦੀਆਂ ਕਾਮਨਾ ਨੂੰ ਕੰਮ ਕਰ ਦਿੱਤਾ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਦਾਸ ਬਣ ਗਏ। ਜਿਹੜਾ ਹੰਕਾਰ ਸੀ ਅੱਗੇ ਹੂੰ ਹੂੰ ਕਰਦਾ ਸੀ, ਹੁਣ ਆਪਸ ਕੋ ਕਰ ਕਛ ਨਾ ਜਨਾਵੈ, ਸਭ ਮੈਂ ਕੁਝ ਨਹੀਂ ਹਾਂ, ਵਾਹਿਗੁਰੂ ਹੀ ਹੈ। ਇਉਂ ਇਹ ਸੇਵਕ ਬਣਾ ਦਿੱਤੇ ਮਹਾਰਾਜ ਨੇ।
ਰਹਾਉ। ਜਗਤ ਪਾਸ ਤੇ ਲੇਤੇ ਦਾਨ।
ਇਹ ਜੱਗ ਦੇ ਪਾਸੋਂ ਡੰਨ ਭਰਦੇ ਹੈ, ਕੋਈ ਕਾਮ ਦਾ ਡੰਡ ਭਰਦਾ ਫਿਰਦਾ, ਕੋਈ ਕ੍ਰੋਧ ਦਾ ਡੰਡ ਭਰਦਾ ਫਿਰਦਾ, ਕੋਈ ਲੋਭ ਦਾ ਡੰਡ ਭਰਦਾ ਫਿਰਦਾ। ਇਹ ਸਾਰੀ ਦੁਨੀਆ ਤੋਂ ਵੇਖਣ ਸੁਣਨ ਸੁੰਘਣ ਚ ਲਾ ਕੇ, ਸ਼ਬਦ ਸਪਰਸ਼ ਰੂਪ ਰਸ ਗੰਧ ਚ ਲਾ ਕੇ ਇਹ ਡੰਨ ਭਰ ਰਹੇ ਹੈ ਵਿਕਾਰ ਜਿਹੜੇ ਹਨ।
ਗੋਬਿੰਦ ਭਗਤ ਕਉ ਕਰਹਿ ਸਲਾਮ।
ਜੋ ਵਾਹਿਗੁਰੂ ਦੇ ਭਗਤਾਂ ਨੂੰ ਸਲਾਮ ਨਮਸਕਾਰਾਂ ਕਰਦੇ ਹਨ, ਉਹਨਾਂ ਤੇ ਜ਼ੋਰ ਨਹੀਂ ਇਹਨਾਂ ਚੱਲਦਾ।
ਲੂਟ ਲੇ ਸਾਕਤ ਪਤ ਖੋਵੈ।
ਇਹ ਐਸੇ ਵਿਕਾਰ ਵਾ ਸਾਗਤਾਂ ਦੀ ਤਾਂ ਇੱਜ਼ਤ ਬਰਬਾਦ ਹੀ ਕਰ ਦਿੰਦੇ ਹੈ। ਕਿਸੇ ਦਾ ਕਾਮ ਕਰਕੇ ਖਾਨਾ ਖਰਾਬ ਹੋ ਗਿਆ, ਕਿਸੇ ਦਾ ਕ੍ਰੋਧ ਕਰਕੇ, ਕਿਉਂ ਸਾਗਤਾਂ ਦੀ ਇੱਜ਼ਤ ਹੀ ਗਵਾ ਦਿੰਦੇ, ਐਸਾ ਲੁੱਟਦੇ ਹਨ। ਇਹ ਸ਼ੁਭ ਗੁਣ ਨਹੀਂ ਰਹਿਣ ਦਿੰਦੇ ਉਹਨਾਂ ਦੇ ਅੰਦਰ।
ਸਾਧ ਜਨਾ ਪਗ ਮਲ ਮਲ ਧੋਵੈ।
ਜਿਹੜੇ ਸ੍ਰੇਸ਼ਟ ਮਨ ਨੂੰ ਜਿੱਤਣ ਵਾਲੇ ਮਹਾਤਮਾ ਜਨ ਹੈ, ਉਹਨਾਂ ਦੇ ਚਰਨਾਂ ਨੂੰ ਜਿਹੜੇ ਵਿਕਾਰੀ ਲੋਕ ਹੈ ਉਹ ਨਿਹਾਲ ਹੋਣ ਵਾਸਤੇ ਪੈਰ ਧੋਂਦੇ ਹੈ। ਮਨ ਨੂੰ ਇਹੋ ਹੀ ਚਰਨ ਆ ਕੇ ਧੋਂਦੇ ਆ ਮਲ ਮਲ ਕੇ ਸੱਜਾ ਖੱਬਾ।
ਪੰਚ ਪੂਤ ਜਣੇ ਇਕ ਮਾਏ।
ਇਹ ਇੱਕ ਮਾਇਆ ਨੂੰ ਪੰਜ ਪੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਣੇ ਹੈ। ਪੰਜ ਪੂਤ ਪੰਜ ਤੱਤ ਹਨ, ਉਹਨਾਂ ਪੰਜਾਂ ਤੱਤਾਂ ਦੇ ਪੁੱਤਰ ਇੱਕ ਮਾਇਆ ਨੂੰ ਪੈਦਾ ਕੀਤੇ ਹਨ। ਇਹ ਆਸਰੀ ਸੰਪਦਾ ਰੂਪ।
ਉਦਭੁਜ ਖੇਲ ਕਰ ਜਗਤ ਵਿਆਏ।
ਉਤਕ੍ਰਿਸ਼ਟ ਭੁਜਾਂ ਵਾਲਾ ਜੋ ਪਰਮੇਸ਼ਰ ਹੈ, ਉਸ ਨੇ ਜਗਤ ਨੂੰ ਪੈਦਾ ਕੀਤਾ ਹੈ। ਇਹ ਮਾਇਆ ਦੇ ਨਾਲ ਮਿਲ ਕੇ ਵਿਆਹ ਪ੍ਰਸੂਤਾ ਭਾਵ ਨੂੰ ਮਾਇਆ ਪ੍ਰਾਪਤ ਹੋਈ ਹੈ। ਉਹਦੇ ਵਿੱਚ ਸਾਰਾ ਜਗਤ ਵਿਆਜ ਜਮਾਵਣਾ ਕੀਤਾ ਹੈ। ਉਤਭੁਜ ਆਦਿਕ ਚਾਰ ਖਾਣੀਆਂ ਕਰਕੇ, ਅੰਡ ਜੇਰ ਸੇਤ ਜਦੋਂ ਖਾਣੀਆਂ ਕਰਕੇ ਜਗਤ ਨੂੰ ਪ੍ਰਸੂਤਾ ਭਾਵ ਕੀਤਾ, ਜਮਾਇਆ ਹੈ।
ਤੀਨ ਗੁਣਾ ਕੈ ਸੰਗ ਰਚ ਰਸੇ।
ਜਿਹੜੇ ਪੁਰਖ ਸੰਸਾਰੀ ਹੈ ਉਹ ਤਾਂ ਰਾਜਸੀ, ਤਾਮਸੀ, ਸਾਂਤਕੀ, ਇਹ ਤਿੰਨਾਂ ਗੁਣਾਂ ਦੇ ਸੰਗਤ ਕਰਕੇ ਇਹ ਵਿਸ਼ਿਆਂ ਦੇ ਰਸ 'ਚ ਹੀ ਰਸੇ ਰਹਿੰਦੇ, ਰਚੇ ਰਹਿੰਦੇ ਹਨ।
ਇਨ ਕੋ ਛੋੜ ਊਪਰ ਜਨ ਬਸੇ।
ਜੋ ਸੱਚੇ ਪਾਤਸ਼ਾਹ ਦੇ ਜਨ ਸੇਵਕ ਬਣੇ ਹੈ, ਉਹ ਇਹਨਾਂ ਵਿਕਾਰਾਂ ਨੂੰ ਛੱਡ ਕੇ, ਤਿੰਨਾਂ ਗੁਣਾਂ ਨੂੰ ਛੱਡ ਕੇ ਉੱਪਰ ਤੁਰੀਆ ਪਦ 'ਚ ਵਸਦੇ ਹੈ ਜਾ ਕੇ।
ਕਰ ਕਿਰਪਾ ਜਨ ਲੀਏ ਛਡਾਏ।
ਇਉਂ ਕਿਰਪਾ ਕਰਕੇ ਆਪਦੇ ਸੇਵਕਾਂ ਨੂੰ ਮਹਾਰਾਜ ਛਡਾ ਲਿਆ, ਬੰਧਨਾਂ ਤੋਂ ਮੁਕਤ ਕਰ ਲਿਆ ਹੈ।
ਜਿਸ ਕੇ ਸੇ ਤਿਨ ਰਖੇ ਹਟਾਏ।
ਜਿਸ ਵਾਹਿਗੁਰੂ ਨੇ ਇਹ ਖੇਲ ਕੀਤੀ ਸੀ, ਜਗਤ ਰਚਿਆ ਸੀ, ਉਸੇ ਨੇ ਹਟਾ ਛੱਡੇ ਹੈ, ਰੋਕ ਦਿੱਤੇ ਹੈ ਕਿ ਤੁਸੀਂ ਮਹਾਰਾਜ ਦੇ ਪਿਆਰਿਆਂ ਨੂੰ ਦੁੱਖ ਨਹੀਂ ਦੇ ਸਕਦੇ। ਜਿਹੜੇ ਇਹਨਾਂ ਦੇ ਚੇਲੇ ਬਣਦੇ ਉਹਨਾਂ ਨੂੰ ਛੱਡਦੇ ਹੀ ਨਹੀਂ ਇਹ।
ਕਹੁ ਨਾਨਕ ਭਗਤ ਪ੍ਰਭ ਸਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਦੀ ਜਿਹੜੀ ਭਗਤੀ ਹੈ ਇਹਨਾਂ ਤੋਂ ਬਚਣ ਵਾਸਤੇ ਇਹੋ ਹੀ ਸਾਰ ਸ੍ਰੇਸ਼ਟ ਹੈ।
ਬਿਨ ਭਗਤੀ ਸਭ ਹੋਏ ਖੁਆਰ।
ਬਿਨਾਂ ਭਗਤੀ ਤੋਂ ਬੜੇ ਬੜੇ ਰਿਸ਼ੀਆਂ ਮੁਨੀਆਂ ਨੇ ਖਰਾਬ ਕੀਤਾ ਹੈ, ਸਾਰੇ ਹੀ ਖਰਾਬ ਹੁੰਦੇ ਫਿਰਦੇ ਆ ਵਾਹਿਗੁਰੂ ਦੀ ਭਗਤੀ ਤੋਂ ਬਿਨਾਂ।
ਗੋਂਡ ਮਹੱਲਾ ਪੰਜਵਾ। ਕਲ ਕਲੇਸ਼ ਮਿਟੇ ਹਰ ਨਾਇ।
ਪਰਮੇਸ਼ਰ ਦਾ ਐਸਾ ਨਾਮ ਹੈ ਸਾਧ ਸੰਗਤ ਜੀ, ਕਲਪਨਾ ਵੀ ਤੇ ਕਲੇਸ਼ ਵੀ, ਅਵਿਦਿਆ ਸਮਤਾ ਆਦਿਕ ਤੇ ਕਲ ਲੜਾਈ ਆਦਿਕ, ਦੁਨੀਆ ਦੀ ਕਲਾ ਆਦਿਕ, ਕਲੇਸ਼ ਆਦਿਕ ਮਹਾਰਾਜ ਦੇ ਨਾਮ ਨਾਲ ਸਾਰੇ ਮਿਟ ਜਾਂਦੇ ਆ, ਮਿਟ ਗਏ।
ਦੁਖ ਬਿਨਸੇ ਸੁਖ ਕੀਨੋ ਠਾਉ।
ਜੰਮਣ ਮਰਨ ਦੇ ਦੁੱਖ ਉਹਨਾਂ ਦੇ ਨਾਸ ਹੋ ਗਏ, ਸੁਖ ਰੂਪ ਵਿੱਚ ਉਹਨਾਂ ਨੇ ਥਾਂ ਸਥਿਤੀ ਕੀਤੀ ਹੈ, ਟਿਕਾਣਾ ਕੀਤਾ ਹੈ।
ਜਪ ਜਪ ਅੰਮ੍ਰਿਤ ਨਾਮ ਅਘਾਇ।
ਉਹਨਾਂ ਭਾਈ ਅੰਮ੍ਰਿਤ ਨਾਮ ਨੂੰ ਜਪ ਜਪ ਕੇ ਤ੍ਰਿਪਤ ਹੋ ਗਏ ਹਨ ਗੁਰਮੁਖ।
ਸੰਤ ਪ੍ਰਸਾਦ ਸਗਲ ਫਲ ਪਾਏ।
ਸੰਤ ਗੁਰੂ ਸਾਹਿਬ ਦੀ ਕਿਰਪਾ ਕਰਕੇ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ ਹਨ।
ਰਾਮ ਜਪਤ ਜਨ ਪਾਰ ਪਰੇ।
ਜੋ ਜੀਵ ਰਾਮ ਦੇ ਨਾਮ ਨੂੰ ਜਪਦੇ ਆ ਭਗਤ ਜਨ, ਉਹ ਸੰਸਾਰ ਤੋਂ ਪਾਰ ਪੈ ਗਏ, ਮੁਕਤ ਹੋ ਗਏ ਹਨ।
ਜਨਮ ਜਨਮ ਕੇ ਪਾਪ ਹਰੇ।
ਉਹਨਾਂ ਦੇ ਜਨਮ ਜਨਮਾਂਤਰਾਂ ਦੇ ਸਾਰੇ ਪਾਪ ਸੱਚੇ ਪਾਤਸ਼ਾਹ ਨੇ ਮੇਟ ਦਿੱਤੇ ਹਨ।
ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰੇ।
ਇਹ ਭਾਈ ਸਤਿਗੁਰੂ ਸਾਹਿਬ ਦੇ ਚਰਨ ਕੌਲ ਜਿਨ੍ਹਾਂ ਨੇ ਹਿਰਦੇ ਦੇ ਅੰਦਰ ਧਾਰੇ ਆ, ਵਸਾਏ ਐ।
ਅਗਨ ਸਾਗਰ ਤੇ ਉਤਰੇ ਪਾਰੇ।
ਉਹ ਅੱਗ ਦਾ ਸਮੁੰਦਰ ਜੋ ਸੰਸਾਰ ਹੈ, ਮਾਇਆ ਰੂਪੀ ਅੱਗ ਹੈ, ਤ੍ਰਿਸ਼ਨਾ ਰੂਪੀ ਅੱਗ ਹੈ, ਕਾਲ ਰੂਪੀ ਅੱਗ ਹੈ, ਈਰਖਾ ਰੂਪੀ ਅੱਗ ਹੈ, ਕ੍ਰੋਧ ਰੂਪੀ ਅੱਗ ਹੈ, ਨਰਕ ਦੀ ਅੱਗ ਹੈ, ਗਰਭ ਦੀ ਅੱਗ ਹੈ, ਤੋਂ ਪਾਰ ਉਤਰ ਗਏ।
ਜਨਮ ਮਰਨ ਸਭ ਮਿਟੀ ਉਪਾਦ।
ਉਹਨਾਂ ਦੇ ਜੰਮਣ ਮਰਨ ਦੀਆਂ ਜਿਹੜੀਆਂ ਉਪਾਧੀਆਂ ਪਈਆਂ ਸੀ, ਆਧੀ ਵਿਆਧੀ ਉਪਾਧੀ, ਇਹ ਸਾਰੀਆਂ ਕਿਸੇ ਨਾਲ ਡਾਂਗ ਸੋਟਾ ਮਾਰ ਲੈਣਾ, ਕਿਸੇ ਨੂੰ ਮਾਰ ਦੇਣਾ, ਕਿਸੇ ਤੋਂ ਮਰ ਜਾਣਾ, ਇਹ ਸਭ ਉਪਾਧੀਆਂ ਉਹਨਾਂ ਦੀਆਂ ਮਿਟ ਗਈਆਂ ਹਨ।
ਪ੍ਰਭ ਸਿਉ ਲਾਗੀ ਸਹਿਜ ਸਮਾਧ।
ਪ੍ਰਭੂ ਅਕਾਲ ਪੁਰਖ ਦੇ ਨਾਲ ਸਹਿਜੇ ਨਿਰਜਤਨੀ ਸਮਾਧੀ ਉਹਨਾਂ ਦੀ ਲੱਗੀ ਹੈ ਸਹਿ ਸਰੂਪ ਵਿੱਚ।
ਥਾਨ ਥਨੰਤਰ ਏਕੋ ਸੁਆਮੀ।
ਫਿਰ ਉਹਨਾਂ ਨੂੰ ਦਿਵ ਦ੍ਰਿਸ਼ਟੀ ਜਾਗ ਪਈ ਹੈ। ਮਕਾਨਾਂ 'ਚ ਵੀ, ਮਕਾਨੀਆਂ 'ਚ ਵੀ ਅੰਤਰਜਾਮੀ ਪ੍ਰੇਰਕ ਜੋਤੀ ਸਰੂਪ ਆਪ ਹੈ।
ਸਗਲ ਘਟਾਂ ਕਾ ਅੰਤਰ ਜਾਮੀ।
ਸਾਰਿਆਂ ਹਿਰਦਿਆਂ ਦੇ ਘਟ ਘਟ ਦੀ ਜਾਣਨ ਵਾਲਾ ਉਹ ਜੋਤੀ ਸਰੂਪ ਹੈ ਜਿਹੜਾ ਜਾਣਦਾ ਹੈ।
ਕਰ ਕਿਰਪਾ ਜਾ ਕਉ ਮਤ ਦੇ।
ਕਿਰਪਾ ਕਰਕੇ ਜਿਨ੍ਹਾਂ ਨੂੰ ਇਹ ਗੁਰਮਤਿ ਸੱਚੇ ਪਾਤਸ਼ਾਹ ਬਖਸ਼ ਦੇਣ,
ਆਠ ਪਹਿਰ ਪ੍ਰਭ ਕਾ ਨਾਉ ਲੇ।
ਉਹ ਭਾਈ ਅੱਠੇ ਪਹਿਰ ਪਰਮੇਸ਼ਰ ਦਾ ਨਾਮ ਉਚਾਰਨ ਕਰੇ, ਉਹਨੂੰ ਸਾਰੀਆਂ ਬਖਸ਼ਿਸ਼ਾਂ ਮਿਲਦੀਆਂ ਹਨ।
ਜਾ ਕੈ ਅੰਤਰ ਵਸੈ ਪ੍ਰਭ ਆਪ।
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਪ੍ਰਭੂ ਦਾ ਨਾਮ ਵਸਦਾ ਤੇ ਪ੍ਰਭੂ ਆਪ ਸਖਿਆਤ ਹੋ ਕੇ ਵਸਦਾ ਹੈ,
ਤਾ ਕੈ ਹਿਰਦੈ ਹੋਏ ਪ੍ਰਗਾਸ।
ਉਹਨਾਂ ਦੇ ਹਿਰਦੇ 'ਚ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ।
ਭਗਤ ਭਾਏ ਹਰ Kirtan ਕਰੀਐ।
ਗਿਆਨ ਦੇ ਪ੍ਰਕਾਸ਼ ਹੋਣ ਤੋਂ ਐਵੇਂ ਨਾ ਦਮ ਮਾਰੀਏ, ਮੈਨੂੰ ਇੰਨਾ ਪ੍ਰਕਾਸ਼ ਹੈ, ਮੈਨੂੰ ਇੰਨੀ ਸਮਝ ਹੈ। ਪ੍ਰੇਮਾ ਭਗਤੀ ਕਰੀਏ ਤੇ ਹਰੀ ਦਾ Kirtan ਕਰਦੇ ਰਹੀਏ ਹਰ ਵਕਤ। ਇਹ ਤਰੀਕਾ ਹੈ ਬਚਾਅ ਦਾ।
ਜਪ ਪਾਰ ਬ੍ਰਹਮ ਨਾਨਕ ਨਿਸਤਰੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਇਸ ਪ੍ਰਕਾਰ ਭਾਈ ਪਾਰਬ੍ਰਹਮ ਦਾ ਜਾਪ ਕਰਕੇ ਸੰਸਾਰ ਤੋਂ, ਪ੍ਰਪੰਚ ਤੋਂ ਤਰ ਜਾਈਦਾ ਹੈ।
ਗੋਂਡ ਮਹੱਲਾ ਪੰਜਵਾ। ਗੁਰ ਕੇ ਚਰਨ ਕਮਲ ਨਮਸਕਾਰ। ਭਗਤ ਭਾਏ ਹਰ Kirtan ਕਰੀਐ। ਜਪ ਪਾਰ ਬ੍ਰਹਮ ਨਾਨਕ ਨਿਸਤਰੀਐ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ।
ਗਿਆਨੀ ਪ੍ਰੀਤ ਸਿੰਘ, ਤੁਸੀਂ ਵੀ ਦੱਸ।